ਮੈਂ ਵਧਾਈ ਦੇਣਾ ਚਾਹੁੰਦਾ ਹਾਂ ਸਾਡੇ ਕੌਂਸਲਰ ਸਾਹਿਬ ਸਰਦਾਰ ਜਸਵਿੰਦਰ ਸਿੰਘ ਸ਼ੇਰਗਿੱਲ ਜੀ ਨੂੰ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ ਔਰ ਇਹਨਾਂ ਦੇ ਉਪਰਾਲੇ ਤਹਿਤ ਬਹੁਤ ਹੀ ਸਤਿਕਾਰਯੋਗ ਸਾਡੇ ਡਾਕਟਰ ਸ਼ਕੀਨ ਸਾਹਿਬ ਨੇ ਇਹਨਾਂ ਦਾ ਸਾਥ ਦਿੱਤਾ ਹੈ। ਉਹਨਾਂ ਦਾ ਜਿਹੜਾ ਹਸਪਤਾਲ ਹੈ, ਡਾਕਟਰ ਸ਼ਕੀਨ ਆਈ ਐਂਡ ਡੈਂਟਲ ਟਰੀਟਮੈਂਟ, ਜਿੱਥੇ ਉਹ ਕਰਦੇ ਨੇ, ਡਾਕਟਰ ਸਾਹਿਬ ਨੇ ਇਹਨਾਂ ਨੂੰ ਪੂਰਾ ਸਹਿਯੋਗ ਦੇ ਕੇ ਜਿਹੜੇ ਜਿਹੜੇ ਅੱਜ ਇੱਥੇ ਮਰੀਜ਼ ਪਹੁੰਚੇ ਨੇ, ਉਹ ਮਰੀਜ਼ ਨਾਲੇ ਉਹਨਾਂ ਦੇ ਚੈੱਕਅਪ ਹੋਏ ਨੇ ਔਰ ਚੈੱਕਅਪ ਹੋਣ ਤੋਂ ਬਾਅਦ ਜਿਨ੍ਹਾਂ ਨੂੰ ਦਵਾਈ ਦੀ ਲੋੜ ਸੀ, ਉਹਨਾਂ ਨੂੰ ਦਵਾਈ ਦਿੱਤੀ ਗਈ ਔਰ ਜਿਨ੍ਹਾਂ ਨੂੰ ਆਪਰੇਸ਼ਨ ਦੀ ਲੋੜ ਸੀ, ਉਹ ਤੁਰੰਤ ਉਹਨਾਂ ਮਰੀਜ਼ਾਂ ਨੂੰ ਡਾਕਟਰ ਸ਼ਕੀਨ ਸਾਹਿਬ ਦੇ ਹਸਪਤਾਲ ਭੇਜਿਆ ਗਿਆ, ਜਿੱਥੇ ਉਹਨਾਂ ਦੇ ਅੱਖਾਂ ਦਾ ਜਿਹੜਾ ਆਪਰੇਸ਼ਨ ਹੋਏਗਾ। ਉਹਦੇ ਨਾਲ ਨਾਲ ਇੱਥੇ ਇੱਕ ਕੈਂਪ ਹੋਰ ਲਾਇਆ ਗਿਆ ਹੈ ਕਿ ਜਿਹੜੇ ਕੋਈ ਨੌਜਵਾਨ ਟੀਕੇ ਲਾਉਂਦੇ ਨੇ, ਇੰਜੈਕਸ਼ਨ ਲਾਉਂਦੇ ਨੇ ਔਰ ਆਮ ਤੌਰ ਤੇ ਵੇਖਿਆ ਗਿਆ ਹੈ ਕਿ ਕਈ ਵਾਰੀ ਉਹ ਇਨਫੈਕਟਡ ਇੰਜੈਕਸ਼ਨ ਵਰਤ ਲੈਂਦੇ ਨੇ, ਜਿਹਦੇ ਕਰਕੇ ਐਚ ਆਈ ਵੀ ਦਾ ਜਿਹੜਾ ਉਹ ਅ, ਸ਼ਿਕਾਰ ਹੋ ਜਾਂਦੇ ਨੇ ਔਰ ਉਹਦਾ ਵੀ ਜਿਹੜਾ ਸੰਸਥਾ ਜਿਹੜੀ ਹੈ Punjab State AIDS Control Society, ਇਹਨਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ ਸ਼ੇਰਗਿੱਲ ਸਾਹਿਬ ਦਾ ਔਰ ਉਹਨਾਂ ਦੇ ਵੀ ਜਾਂਚ ਕਰਕੇ ਜਿਹੜੇ ਜਿਹੜੇ ਅ, ਬੰਦੇ ਇਸ ਬਿਮਾਰੀ ਦੇ ਨਾਲ ਗ੍ਰਸਤ ਨੇ, ਉਨ- ਉਹਦੇ ਲਈ ਜੋ ਜੋ ਦਵਾ ਦਾਰੂ ਕੀਤੀ ਜਾ ਸਕਦੀ ਹੈ, ਜੋ ਜੋ ਉਹਨਾਂ ਦਾ ਟ੍ਰੀਟਮੈਂਟ ਵਿੱਚ ਮਦਦ ਕੀਤੀ ਜਾ ਸਕਦੀ ਹੈ, ਉਹਦੇ ਤਹਿਤ ਵੀ ਇਹ ਸਾਰਾ ਕੁਝ ਅੱਜ ਇੱਥੇ ਕੀਤਾ ਜਾ ਰਿਹਾ ਹੈ। ਮੈਂ ਵਧਾਈ ਦਿੰਦਾ ਸ਼ੇਰਗਿੱਲ ਜੀ ਨੂੰ ਔਰ ਸਾਡੇ ਨਾਲ ਇਸ ਮੌਕੇ ਤੇ ਸਤਿਕਾਰਯੋਗ ਕੌਂਸਲਰ ਸਾਹਿਬ ਮੋਹਨ ਸਿੰਘ ਮਾੜੀ ਮੇਗਾ ਜੀ ਵੀ ਮੌਜੂਦ ਨੇ। ਇਹਨਾਂ ਦੇ ਨਾਲ ਸਮੁੱਚੀ ਟੀਮ, ਹੋਰ ਵੀ ਸਾਡੇ ਇੱਥੇ ਸੀਨੀਅਰ ਕਾਂਗਰਸ ਦੇ ਵਰਕਰ ਸਾਹਿਬਾਨ ਮੌਜੂਦ ਨੇ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਉਪਰਾਲਾ ਕੀਤਾ ਹੈ ਔਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਾਂਗਾ ਵੀ ਇਹ ਆਪਣੇ ਚੰਗੇ ਉਪਰਾਲੇ ਇਸੇ ਤਰ੍ਹਾਂ ਜਾਰੀ ਰੱਖਣ ਔਰ ਆਪਣੀ ਵਾਰਡ ਦਾ, ਆਪਣੇ ਕਨਸਟੀਟੂਐਂਸੀ ਦਾ, ਅੰਮ੍ਰਿਤਸਰ ਦੱਖਣੀ ਦਾ, ਉਹਦੇ ਨਾਲ ਨਾਲ ਅੰਮ੍ਰਿਤਸਰ ਸਾਹਿਬ ਵਿੱਚ ਜਿਹੜੀ ਜਿਹੜੀ ਸੇਵਾ ਇਹ ਦੇ ਸਕਦੇ ਨੇ, ਇਸੇ ਤਰ੍ਹਾਂ ਇਹਨਾਂ ਨੂੰ ਦੇਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ।
ਮੈਂ ਫੁਲਜੀਤ ਸਿੰਘ ਵਰਪਾਲ ਅੱਜ ਵਾਰਡ ਨੰਬਰ ਚੁਤਾਲੀ ਦੇ ਵਿੱਚ ਪਹੁੰਚੇ ਹਾਂ। ਉੱਥੋਂ ਦੇ ਕੌਂਸਲਰ ਜਸਵਿੰਦਰ ਸਿੰਘ ਸ਼ੇਰਗਿੱਲ ਜੀ, ਜਿਨ੍ਹਾਂ ਨੇ ਅੱਖਾਂ ਦਾ ਕੈਂਪ ਲਗਾਇਆ ਹੋਇਆ ਹੈ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਜਿਹੜਾ ਅੱਖਾਂ ਦਾ ਕੈਂਪ ਲਗਾਇਆ ਹੈ, ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਸਾਰਿਆਂ ਦਾ ਜੀ, ਤੁਹਾਡੇ ਚੈਨਲ ਦਾ ਔਰ ਤੁਹਾਡਾ। ਅਸੀਂ ਜੀ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਤਿੰਨ ਸੌ ਪੰਜਾਹ ਵਾਲਾ ਸ਼ਹੀਦੀ ਸ਼ਤਾਬਦੀ ਆ, ਉਹਨੂੰ ਸਮਰਪਿਤ ਅੱਖਾਂ ਦਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਇਹ ਡਾਕਟਰ ਸ਼ਕੀਨ ਹਸਪੀਟਲ ਵੱਲੋਂ ਲਗਾਇਆ ਗਿਆ ਜੀ। ਔਰ ਇੱਥੇ ਜਿੱਥੇ ਅੱਖਾਂ ਦਾ ਚੈੱਕਅਪ ਕਰਕੇ ਮੈਡੀਸਨ ਫ੍ਰੀ ਦਿੱਤੀ ਜਾ ਰਹੀ ਆ, ਉੱਥੇ ਜਿਨ੍ਹਾਂ ਨੂੰ ਜ਼ਰੂਰਤ ਆ, ਜਿਨ੍ਹਾਂ ਦੇ ਆਪਰੇਸ਼ਨ ਕਰਨ ਵਾਲੇ ਜ਼ਰੂਰੀ ਆ, ਉਹਨਾਂ ਨੂੰ ਆਪਰੇਸ਼ਨ ਬਿਲਕੁਲ ਫ੍ਰੀ ਕੀਤੇ ਜਾ ਰਹੇ ਆ। ਔਰ ਦੂਸਰੀ ਗੱਲ ਇਹ ਆ ਜੀ, ਸਾਡੇ Punjab State AIDS Control Society ਵੱਲੋਂ ਕੁਝ ਸਟਾਫ ਆਇਆ ਜੀ, ਉਹ ਏ ਆਰ ਟੀ ਦੇ ਨਾਲ ਜਿਹੜੇ ਕਿ ਜਿਹੜੇ ਸਾਡੇ ਪੇਸ਼ੈਂਟ ਆ, ਜਿਹੜੇ ਕੋਈ ਨਸ਼ਾ ਕਰਦੇ ਨੌਜਵਾਨ ਸਾਥੀ ਆ, ਐਚ I ਵੀ ਦੇ ਉਹ ਪੋਜ਼ੀਟਿਵ ਹੈਗੇ ਆ, ਉਹਨਾਂ ਦਾ ਇੱਥੇ ਉਹਨਾਂ ਨੇ ਚੈੱਕਅਪ ਕਰਕੇ ਔਰ ਉਹਨਾਂ ਨੂੰ ਵੀ ਉਹਨਾਂ ਨੇ ਆਪਣੇ ਸਿਵਲ ਹਸਪੀਟਲ ਭੇਜਿਆ ਔਰ ਉਹਨਾਂ ਜ- ਤਾਂ ਕਿ ਜਿਹੜਾ ਉਹਨਾਂ ਦਾ ਇਲਾਜ ਆ ਉਹ ਸਹੀ ਢੰਗ ਨਾਲ ਹੋ ਸਕੇ।
ਕੌਂਸਲਰ ਸਾਹਿਬ, ਇਹ ਤਕਰੀਬਨ ਕਿੰਨੇ ਕੁ ਆਪਣੇ ਜਿਹੜੇ ਇੱਥੇ ਆਪਣੇ ਜਿਹੜੇ ਲੋਕ ਆ ਜਿਹੜੇ ਇੱਥੇ ਪਹੁੰਚੇ ਹੋਏ ਨੇ ਤਕਰੀਬਨ?
ਲਗਭਗ ਜੀ ਮੇਰੇ ਖਿਆਲ ਦੇ ਲਗਭਗ ਦੋ ਸੌ ਦੇ ਕਰੀਬ ਲੋਕ ਇੱਥੇ ਅ, ਹੁਣ ਚੈੱਕਅਪ ਕਰਵਾ ਗਏ ਆ, ਜਿਹਦੇ ਵਿੱਚੋਂ ਲਗਭਗ ਤੀਹ ਤੋਂ ਪੈਂਤੀ ਜਿਹੜੇ ਆ ਜਿਹੜੇ ਆਪਰੇਸ਼ਨ ਆ, ਉਹਨਾਂ ਨੂੰ ਹਸਪੀਟਲ ਭੇਜ ਦਿੱਤਾ ਗਿਆ ਜੀ।
ਤੁਹਾਡੀ ਟੀਮ ਵੱਲੋਂ ਕਿੱਦਾਂ ਦਾ ਸਹਿਯੋਗ ਤੁਹਾਨੂੰ ਮਿਲ ਰਿਹਾ ਜੀ ਮੇਨ?
ਸਾਰੇ ਜੀ ਸਾਡੇ ਨਾਲ ਮੇਰੇ ਬੈਠੇ ਆ ਜੀ ਡਾਕਟਰ ਰਜਿੰਦਰ ਜੀ ਮੈਡੀਕਲ ਸਟੋਰ ਵਾਲੇ, ਉਹ ਮੇਰੇ ਨਾਲ ਬਾਬਾ ਜੀ ਬੈਠੇ ਆ ਜੀ, ਸਾਡੇ ਅ, ਸੰਧੂ ਸਾਹਿਬ ਬੈਠੇ ਆ ਜੀ, ਅ, ਆਪਣੇ ਬਖਸ਼ੀਸ਼ ਭਾਈ ਬੈਠੇ ਆ ਜੀ, ਸਾਡੇ ਹੋਰ ਸਾਥੀ ਕਾਫੀ ਆ ਜੀ, ਇਹਨਾਂ ਸਾਡੇ ਨਾਲ ਸਹਿਯੋਗ ਕੀਤਾ ਜੀ। ਰਾਜਵੀਰ ਢਿੱਲੋਂ ਸਾਡੇ ਗੰਡਾ ਸਿੰਘ ਕਲੋਨੀ ਦੇ ਪ੍ਰਧਾਨ ਹੈ ਜੀ, ਉਹ ਵੀ ਸਾਰੇ ਸਾਡੇ ਜਿਹੜੀ ਸਾਰੀ ਟੀਮ ਹੈ ਸਾਡੀ ਇੱਕ ਜੁੱਟ ਹੋ ਕੇ ਕੰਮ ਕਰਨ ਦੀ ਜੀ।
ਕੌਂਸਲਰ ਸਾਹਿਬ, ਤੁਹਾਡਾ ਕਿੱਦਾਂ ਸੋਚ ਤੁਹਾਡੀ ਆ ਜਿਹੜੀ ਆਹ ਲਈ ਇਹੋ ਜਿਹੇ ਉਪਰਾਲੇ ਕਰਨ ਦੀ ਸੋਚ ਕਿੱਦਾਂ ਵਾ, ਇਸ ਤਰ੍ਹਾਂ ਤੁਸੀਂ ਜਿਹੜੇ ਤੁਹਾਡੇ ਮਨ ਦੇ ਵਿੱਚ ਕਿੱਦਾਂ ਆਇਆ?
ਇਹ ਮੇਰੀ ਇਕੱਲੇ ਦੀ ਸੋਚ ਨਹੀਂ, ਜਿਹੜੀ ਮੇਰੀ ਸਮੁੱਚੀ ਟੀਮ ਹੈ ਜੀ, ਇਹ ਸਾਰੀ ਉਹਨਾਂ ਦੀ ਸੋਚ ਸੀਗੀ। ਉਹਨਾਂ ਨੇ ਕਿਹਾ ਸੀਗਾ ਵੀ ਆਪਾਂ ਕੋਈ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜਿਹੜਾ ਤਿੰਨ ਸੌ ਪੰਜਾਹਵਾਂ ਜਿਹੜਾ ਸ਼ਹੀਦੀ ਸ਼ਤਾਬਦੀ ਆ ਰਹੀ, ਉੱਥੇ ਕੋਈ ਆਪਾਂ ਕੋਈ ਇਹੋ ਜਿਹਾ ਕੰਮ ਕਰੀਏ ਵੀ ਜਿਹੜਾ ਸਮਾਜ ਦੀ ਭਲਾਈ ਵਾਲੀ ਉਹ ਚੰਗਾ ਲੱਗ ਸਕੇ। ਉਹ ਫਿਰ ਸਾਡੇ ਮਨ 'ਚ ਆਇਆ, ਡਾਕਟਰ ਸਾਹਿਬ ਨਾਲ ਹੀ ਸਲਾਹ ਕੀਤੀ ਔਰ ਫਿਰ ਅੱਖਾਂ ਦਾ ਚੈੱਕਅਪ ਦਾ ਕੈਂਪ ਲਗਾਇਆ ਜੀ ਅਸੀਂ।
ਇੱਥੇ ਜੀ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ, ਹੈਂ। ਜਿਹੜੇ ਗਰੀਬ ਆਦਮੀ ਵਿਚਾਰੇ, ਉਹਨਾਂ ਦਾ ਆਪਣਾ ਇਲਾਜ ਨਹੀਂ ਹੋ ਸਕਦਾ ਸੀ। ਬਹੁਤ ਜ਼ਿਆਦਾ ਆਪਰੇਸ਼ਨ ਹੋਏ ਨੇ ਉਹਨਾਂ ਦੇ, ਮੋਤੀਆ ਬਹੁਤ ਜ਼ਿਆਦਾ ਪੱਕੇ ਸੀ, ਉਹਨਾਂ ਦਾ ਆਪਰੇਸ਼ਨ ਵਾਸਤੇ ਰੈਫਰ ਕੀਤਾ ਹੈ। ਫ੍ਰੀ ਆਪਰੇਸ਼ਨ ਹੋਣਗੇ ਉਹਨਾਂ ਦੇ, ਹੈਂ, ਫ੍ਰੀ ਐਨਕਾਂ ਫ੍ਰੀ। ਮੈਂ doctor Sudama Thakur, doctor doctor Shakeen Singh Eye and Dental Hospital. I am the optometrist.
ਕਿੰਨੇ ਸਰ ਪੇਸ਼ੈਂਟ ਦੇਖ ਚੁੱਕੇ ਹੋ ਤੱਕ?
ਇਸ ਵੇਲੇ ਅਸੀਂ ਦੇਖ ਚੁੱਕੇ ਜੀ ਇੱਕ ਸੌ ਬਤਾਲੀ ਪੇਸ਼ੈਂਟ। ਹਾਂਜੀ, ਅਤੇ ਉਹਦੇ 'ਚੋਂ ਸਰਜਰੀਆਂ ਵੀ ਨਿਕਲੀਆਂ, ਸਰਜਰੀਆਂ ਉਹਦੇ 'ਚ ਹੈਗੀ ਹੈ ਕੋਈ ਆਪਣਾ ਚਾਲੀ ਚਾਲੀ ਪੰਤਾਲੀ ਸਰਜਰੀਆਂ ਨੇ, ਮੈਡੀਸਨ ਦਿੱਤੀ ਜਾ ਰਹੀ ਹੈ। ਜਿਨ੍ਹਾਂ ਦੀ ਸਰਜਰੀਆਂ, ਸਰਜਰੀ ਵਾਲੇ ਦੀ ਮੈਡੀਸਨ ਵੀ ਫ੍ਰੀ ਹੈ, ਉਹਨਾਂ ਦੀ ਐਨਕ ਵੀ ਫ੍ਰੀ ਹੈ, ਕਾਲੀ ਐਨਕ ਲਾਉਂਦੇ ਹੈ, ਅਤੇ ਬਾਕੀ ਦਵਾਈ ਵੀ ਫ੍ਰੀ ਹੈ, ਡਰੋਪਸ, ਹਾਂਜੀ, ਲੈਂਸ ਫ੍ਰੀ ਬਿਲਕੁਲ, ਹਾਂਜੀ।